ਤਾਂ ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹਾਂ। ਤੁਹਾਨੂੰ ਦੱਸ ਦਈਏ ਕਿ ਬੀਤੇ ਕੱਲ ਇੱਕ ਨਾਬਾਲਗ ਲੜਕੀ ਦੀ ਖੇਤਾਂ ਦੇ ਵਿੱਚੋਂ ਅੱਧ ਨੰਗੀ ਲਾਸ਼ ਮਿਲਦੀ ਹੈ ਤੇ ਉਸ ਨੂੰ ਲੈ ਕੇ ਭਾਜੜਾਂ ਪੈ ਜਾਂਦੀਆਂ ਨੇ, ਇਲਾਕੇ ਦੇ ਵਿੱਚ ਵੀ ਦਹਿਸ਼ਤ ਫੈਲ ਜਾਂਦੀ ਹੈ। ਤਾਂ ਉਸ ਮਾਮਲੇ ਦੇ ਵਿੱਚ ਇੱਕ ਵੱਡਾ ਖੁਲਾਸਾ ਹੋਇਆ ਹੈ, ਰੌਂਗਟੇ ਖੜੇ ਕਰ ਦੇਣ ਵਾਲਾ ਖੁਲਾਸਾ ਹੋਇਆ ਹੈ, ਕਿਉਂਕਿ ਸਾਰੇ ਪਾਸੇ ਇਹ ਸਹਿਮ ਦਾ ਮਾਹੌਲ ਬਣ ਗਿਆ ਕਿ ਇਸ ਲੜਕੀ ਦੀ ਅੱਧ ਨੰਗੀ ਲਾਸ਼, ਮੂੰਹ ਬੰਨਿਆ ਹੋਇਆ ਸੀ ਔਰ ਖੇਤਾਂ ਦੇ ਵਿੱਚ ਲਾਸ਼ ਜਿਹੜੀ ਹੈ ਬਿਲਕੁਲ ਰੇਲਵੇ ਟਰੈਕ ਦੇ ਕੋਲ ਸੁੱਟੀ ਹੋਈ ਸੀ, ਖੰਨਾ ਦੇ ਅਲੌੜ ਪਿੰਡ ਦੇ ਕੋਲ। ਤਾਂ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਨੇ ਉਸ ਕਤਲ ਦੀ ਗੁੱਥੀ ਜਿਹੜੀ ਹੈ ਉਹ ਸੁਲਝਾ ਲਈ ਹੈ ਤੇ ਇੱਕ ਵੱਡਾ ਖੁਲਾਸਾ ਕਰ ਦਿੱਤਾ ਹੈ ਕਿ ਇਹ ਕਤਲ ਕਿਵੇਂ ਤੇ ਕਿਉਂ ਕੀਤਾ ਗਿਆ। ਤੁਹਾਨੂੰ ਦੱਸ ਦਈਏ, ਦਰਅਸਲ ਜਿਸ ਲੜਕੀ ਦਾ ਕਤਲ ਕੀਤਾ ਗਿਆ ਉਹ ਨਾਬਾਲਗ ਸੀ ਔਰ ਪਿੱਛੋਂ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ ਔਰ ਇੱਥੇ ਮਜ਼ਦੂਰੀ ਦਾ ਕੰਮ ਕਰਦੇ ਸੀਗੇ ਖੰਨੇ ਦੇ ਵਿੱਚ ਰਹਿ ਕੇ, ਔਰ ਜਿਸ ਦੇ ਵੱਲੋਂ ਕਤਲ ਕੀਤਾ ਗਿਆ ਉਹ ਵੀ ਰਾਜ ਮਿਸਤਰੀ ਦਾ ਕੰਮ ਕਰਦਾ ਸੀ। ਤੁਹਾਨੂੰ ਦੱਸ ਦਈਏ ਕਿ ਜਿਹੜੀ ਮ੍ਰਿਤਕ ਲੜਕੀ ਹੈ ਉਹਦੇ ਘਰ ਦੇ ਲਾਗੇ ਹੀ ਉਹ ਰਾਜ ਮਿਸਤਰੀ ਦਾ ਕੰਮ ਕਰਨ ਆਉਂਦਾ ਸੀਗਾ ਬੰਦਾ, ਵਿਆਹਿਆ ਹੋਇਆ ਸੀ, ਦੋ ਉਸਦੇ ਬੱਚੇ ਨੇ ਔਰ ਉਹਨੇ ਬਹਿਲਾ ਫੁਸਲਾ ਕੇ ਉਸ ਨਾਬਾਲਗ ਲੜਕੀ ਨੂੰ ਆਪਣੇ ਜਾਲ ਦੇ ਵਿੱਚ ਫਸਾ ਲਿਆ ਔਰ ਲੜਕੀ ਨੂੰ ਫੋਨ ਵੀ ਲੈ ਕੇ ਦਿੱਤਾ। ਔਰ ਗਿਆਰਾਂ ਮਾਰਚ ਨੂੰ ਘਰੋਂ ਆ ਲੜਕੀ ਚਲੀ ਜਾਂਦੀ ਹੈ ਤਾਂ ਘਰ ਦੇ ਰਿਪੋਰਟ ਲਿਖਵਾਉਂਦੇ ਨੇ ਥਾਣੇ ਦੇ ਵਿੱਚ ਜਾ ਕੇ ਕਿ ਸਾਡੀ ਲੜਕੀ ਲਾਪਤਾ ਹੋ ਚੁੱਕੀ ਹੈ। ਤਾਂ ਪੁਲਿਸ ਜਦੋਂ ਭਾਲ ਕਰਦੀ ਹੈ ਤਾਂ ਪੁਲਿਸ ਨੂੰ ਇੱਕ ਪਿੰਡ ਦੇ ਸਰਪੰਚ ਦੇ ਵੱਲੋਂ ਇਤਲਾਹ ਮਿਲਦੀ ਹੈ ਕਿ ਇੱਥੇ ਸਾਡੇ ਖੇਤਾਂ ਦੇ ਵਿੱਚ ਅੱਧ ਨੰਗੀ ਕੁੜੀ ਦੀ ਲਾਸ਼ ਪਈ ਹੈ, ਮੂੰਹ ਬੰਨਿਆ ਹੋਇਆ ਹੈ ਔਰ ਖੇਤਾਂ ਦੇ ਵਿੱਚ ਇੰਜ ਲੱਗਦਾ ਕਿ ਜਿਵੇਂ ਘੜੀਸ ਕੇ ਇਹ ਲਾਸ਼ ਸੁੱਟੀ ਗਈ ਹੋਵੇ। ਤਾਂ ਜਦੋਂ ਪੁਲਿਸ ਪਹੁੰਚਦੀ ਹੈ, ਜਾਂਚ ਕਰਦੀ ਹੈ ਤਾਂ ਪਤਾ ਲੱਗਦਾ ਹੈ ਕਿ ਜਿਹੜੇ ਪਰਿਵਾਰ ਨੇ ਘਰੋਂ ਲਾਪਤਾ ਹੋਈ ਲੜਕੀ ਦੀ ਰਿਪੋਰਟ ਲਿਖਾਈ ਸੀ ਉਹ ਲੜਕੀ ਉਹੀ ਨਿਕਲੀ ਹੈ। ਤਾਂ ਇੱਕ ਰਾਜ ਮਿਸਤਰੀ ਦੇ ਵੱਲੋਂ ਉਸ ਲੜਕੀ ਨੂੰ ਘਰੋਂ ਖੜਿਆ ਗਿਆ। ਜਿਸ ਤਰੀਕੇ ਦੇ ਨਾਲ ਹੁਣ ਪੁਲਿਸ ਜਾਣਕਾਰੀ ਦੇ ਰਹੀ ਹੈ ਤਾਂ ਉਸ ਵਿਅਕਤੀ ਨੇ, ਰਾਜ ਮਿਸਤਰੀ ਨੇ ਨਾਬਾਲਗ ਲੜਕੀ ਦੇ ਨਾਲ ਕੁਕਰਮ ਕਰਨ ਦੀ ਕੋਸ਼ਿਸ਼ ਕੀਤੀ ਔਰ ਲੜਕੀ ਨੇ ਜਦੋਂ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਜਾਂ ਉਹਦੀ ਡਿਫੈਂਸ ਕੀਤੀ ਤਾਂ ਗੁੱਸੇ ਦੇ ਵਿੱਚ ਆਣ ਕੇ ਉਸ ਰਾਜ ਮਿਸਤਰੀ ਨੇ ਲੜਕੀ ਦਾ ਕਤਲ ਕਰ ਦਿੱਤਾ ਹੈ। ਨਾਬਾਲਗ ਦਾ ਕਤਲ ਕੀਤਾ ਗਿਆ ਤੇ ਉਸ ਤੋਂ ਬਾਅਦ ਲਾਸ਼ ਨੂੰ ਉਹਦਾ ਮੂੰਹ ਬੰਨ ਕੇ ਅੱਧ ਨੰਗੀ ਲਾਸ਼ ਕਰਕੇ ਤੇ ਅਲੌੜ ਪਿੰਡ ਦੇ ਰੇਲਵੇ ਲਾਈਨਾਂ ਦੇ ਕੋਲ ਉਸ ਲਾਸ਼ ਨੂੰ ਖੇਤਾਂ ਦੇ ਵਿੱਚ ਸੁੱਟ ਦਿੱਤਾ ਗਿਆ। ਤਾਂ ਇਸ ਰੌਂਗਟੇ ਖੜੇ ਕਰਨ ਵਾਲੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਚੌਵੀ ਘੰਟਿਆਂ ਦੇ ਅੰਦਰ ਅੰਦਰ ਪੁਲਿਸ ਨੇ ਕਤਲ ਦੀ ਗੁੱਥੀ ਸੁਲਝਾ ਲਈ ਹੈ। ਰਾਜ ਮਿਸਤਰੀ ਜਿਹੜਾ ਕਿ ਮ੍ਰਿਤਕਾ ਲੜਕੀ ਦੇ ਘਰ ਦੇ ਕੋਲ ਕੰਮ ਕਰਨ ਦੇ ਵਾਸਤੇ ਆਉਂਦਾ ਸੀ, ਉੱਥੋਂ ਉਸ ਲੜਕੀ ਨੂੰ ਬਹਿਲਾ ਫੁਸਲਾ ਲਿਆ, ਆਪਣੇ ਜਾਲ ਦੇ ਵਿੱਚ ਫਸਾਇਆ ਤੇ ਉਸ ਨੂੰ ਇੱਕ ਫੋਨ ਲੈ ਕੇ ਦਿੱਤਾ ਤੇ ਗਿਆਰਾਂ ਮਾਰਚ ਨੂੰ ਘਰ ਤੋਂ ਲੜਕੀ ਨੂੰ ਉਸ ਨੂੰ ਬੁਲਾ ਕੇ ਤੇ ਲੈ ਗਿਆ। ਤਾਂ ਘਰ ਦੇ ਮੈਂਬਰਾਂ ਨੇ ਲੜਕੀ ਦੀ ਲਾਪਤਾ ਹੋਣ ਦੀ ਰਿਪੋਰਟ ਦਰਜ ਕਰਵਾ ਦਿੱਤੀ ਔਰ ਜਦੋਂ ਪੁਲਿਸ ਨੂੰ ਇੱਕ ਲਵਾਰਿਸ ਲਾਸ਼ ਮਿਲਣ ਦੀ ਸੂਚਨਾ ਮਿਲਦੀ ਹੈ ਤਾਂ ਪੁਲਿਸ ਨੇ ਜਦੋਂ ਸ਼ਨਾਖਤ ਕੀਤੀ ਤਾਂ ਉਹ ਲੜਕੀ ਉਹੀ ਨਿਕਲੀ ਜਿਸ ਦੀ ਰਿਪੋਰਟ ਲਿਖਵਾਈ ਗਈ ਸੀ ਕਿ ਲੜਕੀ ਲਾਪਤਾ ਹੋ ਗਈ ਹੈ।
ਚੌਵੀ ਘੰਟਿਆਂ ਦੇ ਅੰਦਰ ਅੰਦਰ ਇਸ ਕਤਲ ਦੀ ਗੁੱਥੀ ਨੂੰ ਪੁਲਿਸ ਨੇ ਸੁਲਝਾਇਆ ਹੈ। ਰਾਜ ਮਿਸਤਰੀ ਨਿਕਲਿਆ ਇਸ ਕਾਤਲ ਦਾ, ਇਸ ਕਤਲ ਦਾ ਦੋਸ਼ੀ, ਜਿਸ ਨੇ ਬਹਿਲਾ ਫੁਸਲਾ ਕੇ ਲੜਕੀ ਨੂੰ ਆਪਣੇ ਜਾਲ 'ਚ ਫਸਾਇਆ ਤੇ ਉਸ ਦੇ ਨਾਲ ਕੁਕਰਮ ਕਰਨ ਦੀ ਕੋਸ਼ਿਸ਼ ਕੀਤੀ। ਜਦੋਂ ਲੜਕੀ ਨੇ ਮਨਾ ਕੀਤਾ ਜਾਂ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਤੈਸ਼ ਦੇ ਵਿੱਚ ਆਣ ਕੇ ਰਾਜ ਮਿਸਤਰੀ ਨੇ ਉਸ ਦਾ ਕਤਲ ਕਰ ਦਿੱਤਾ। ਬੇਰਹਿਮੀ ਦੇ ਨਾਲ ਕਤਲ ਕਰਨ ਤੋਂ ਬਾਅਦ ਦੇ ਵਿੱਚ ਅੱਧ ਨੰਗੀ ਦੇਹ ਨੂੰ ਕਰਕੇ ਤੇ ਰੇਲਵੇ ਲਾਈਨ ਦੇ ਖੇਤਾਂ ਦੇ ਵਿੱਚ ਕੋਲ ਸੁੱਟ ਦਿੱਤਾ ਗਿਆ। ਤਾਂ ਰੌਂਗਟੇ ਖੜੇ ਕਰ ਦੇਣ ਵਾਲੀ ਇਹ ਕਹਾਣੀ ਹੁਣ ਸਾਹਮਣੇ ਆਈ ਹੈ। ਇਸ ਮਾਮਲੇ ਦੇ ਵਿੱਚ ਵੱਡਾ ਖੁਲਾਸਾ ਪੁਲਿਸ ਨੇ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਮੁੱਖ ਦੋਸ਼ੀ ਨੂੰ ਵੀ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਹੈ। ਤੁਹਾਨੂੰ ਜੋ ਪੁਲਿਸ ਨੇ ਸੱਚ-ਸੱਚ ਸਾਰੀ ਗੱਲ ਜਿਹੜੀ ਦੱਸੀ ਹੈ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ ਕਿ ਪੂਰਾ ਵਾਕਿਆ ਕੀ ਸੀ ਔਰ ਕਿਵੇਂ ਇਹ ਦੋਸ਼ੀ ਨੇ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਪੁਲਿਸ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਕੱਲ ਸਵੇਰ ਐਸਐਚਓ ਸਦਰ ਨੂੰ ਇਤਲਾਹ ਦਿੱਤੀ ਦਲਵੀਰ ਸਿੰਘ ਅਤੇ ਸਰਪੰਚ ਗੁਰਮੇਲ ਸਿੰਘ ਪਿੰਡ ਲੌੜ ਦਿਆਂ ਨੇ ਵੀ ਪਿੰਡ ਲੌੜ ਦੀ ਹੱਦ ਦੇ ਅੰਦਰ ਰੇਲਵੇ ਲਾਈਨ ਦੇ ਕੋਲੇ ਇੱਕ ਡੈੱਡ ਬੋਡੀ ਪੜੀ ਪਈ ਹੋਈ ਹੈ। ਉਹ ਜਾ ਕੇ ਦੇਖਿਆ, ਇੱਕ ਸੋਲਾਂ ਸਤਾਰਾਂ ਸਾਲ ਦੀ ਲੜਕੀ ਦੀ ਡੈੱਡ ਬੋਡੀ ਸੀਗੀ, ਜਿਹਦੀ ਉਦੋਂ ਮੌਕੇ 'ਤੇ ਸ਼ਨਾਖਤ ਨਹੀਂ ਹੋ ਸਕੀ। ਅਤੇ ਉਹਦੇ 'ਚ ਅਸੀਂ ਇਹਨਾਂ ਦੇ ਬਿਆਨ 'ਤੇ ਐਫ ਆਈ ਆਰ ਨੰਬਰ ਚਾਲੀ ਅਧੀਨ ਧਾਰਾ ਇੱਕ ਸੌ ਤਿੰਨ ਇੱਕ ਬੀ ਐਨ ਐਸ ਦਰਜ ਕਰ ਲਈ ਸੀ ਅਤੇ ਉਦੋਂ ਅੱਗੇ ਕਾਰਵਾਈ ਸ਼ੁਰੂ ਕਰਤੀ। ਇਹਦੀ ਡੈੱਡ ਬੋਡੀ ਅਸੀਂ ਇੱਥੇ ਮੋਰਚਰੀ 'ਚ ਰਖਵਾਤੀ, ਇਸ਼ਤਿਹਾਰ ਸ਼ੁਰੂ ਹੋ ਗਿਆ ਜਾਰੀ ਕਰਤਾ। ਉਹਨੂੰ ਐਸ ਐਚ ਓ ਸਦਰ ਨੇ ਅੱਗੇ ਸੋਸ਼ਲ ਮੀਡੀਆ 'ਤੇ ਵੀ ਪਾਇਆ, ਜਿਹਦੇ ਤੋਂ ਇਹਦੀ ਪਛਾਣ ਹੋ ਸਕੀ। ਅਤੇ ਇਹ ਇੱਥੇ ਅ, ਪਿੱਛੋਂ ਯੂਪੀ ਦੇ ਰਹਿਣ ਵਾਲੇ ਆ ਅਤੇ ਇੱਥੇ ਅ, ਗੋਬਿੰਦਗੜ੍ਹ ਮੰਡੀ ਰਹਿੰਦੇ ਸੀਗੇ ਅਤੇ ਲੇਬਰ ਦਾ ਹੀ ਕੰਮ ਕਰਦੇ ਸੀ। ਉਦੋਂ ਅੱਗੇ ਇਨਵੈਸਟੀਗੇਸ਼ਨ ਚੱਲਦੀ ਹੋਈ ਪਤਾ ਲੱਗਿਆ ਵੀ ਇਹਦਾ ਇੱਕ ਜਾਣ ਪਛਾਣ ਵਾਲਾ ਸੀ, ਰਾਜ ਮਿਸਤਰੀ ਦਾ ਕੰਮ ਕਰਦਾ ਸੀ, ਸੰਜੀਤ ਕੁਮਾਰ। ਇਹ ਸੰਜੀਤ ਕੁਮਾਰ ਇਹਨੂੰ ਪਰ ਗਿਆਰਾਂ ਤਰੀਕ ਨੂੰ ਕੁੜੀ ਨੂੰ।